ਲੂਬਰ ਫੇਸਬੁਕ ਤੇ ਧੰਨਵਾਦ ਕਿ ਤੁਸੀਂ ਬਹੁਤ ਜ਼ਿਆਦਾ ਬਹੁਤ ਹੀ ਜ਼ਿਆਦਾ ਗਿਣਤੀ ਦੇ ਵਿੱਚ ਕਮੈਂਟ ਕਰਦੇ ਹੋ ਰਿਐਕਟ ਕਰਦੇ ਹੋ ਕੋਸ਼ਿਸ਼ ਸਾਡੀ ਇਹੀ ਹੁੰਦੀ ਹੈ ਕਿ ਜਿੱਥੇ ਵੀ ਕਿਤੇ ਸਿਗਨਲ ਹੋਵੇ ਰੈਲੀ ਹੋਵੇ ਅਸੀਂ ਤੁਹਾਨੂੰ ਆਪਣੀ ਐਕਟੀਵਿਟੀਜ਼ ਦਿਖਾ ਸਕੀਏ ਇਸ ਵਕਤ ਮੈਂ ਮਜੀਠੀ ਨੂੰ ਜਾ ਰਹੇ ਹਾਂ ਇਕ ਬੜਾ ਮਸ਼ਹੂਰ ਗਾਣਾ ਸੀ ਬੰਦ ਪਿਆ ਦਰਵਾਜਾ ਜਿਉਂ ਫਾਟਕ ਕੋਟਕਪੂਰੇ ਦਾ ਇਸ ਵਕਤ ਕੋਟਕਪੂਰੇ ਵਾਲੇ ਫਾਟਕ ਤੇ ਖੜੇ ਆ ਤੇ ਮਜੀਠੀ ਨੂੰ ਜਾ ਰਹੇ ਆ 올 ਦਾ ਵੇ ਬੜੀ ਦੁਖਦਾਇਕ ਤੇ ਬੜੀ ਸ਼ਰਮਨਾਕ ਮੈਂ ਗੱਲ ਦੱਸਣੀ ਚਾਹਨਾ ਜੋ ਅੱਜ ਦੇ ਅਖਬਾਰਾਂ ਛਪੀ ਹੈ ਕੱਲ ਚੋਣ ਜਾਬਤਾ ਲੱਗਿਆ ਅਕਾਲੀ ਦਲ ਦੇ 25 ਲੀਡਰਾਂ ਹਾ ਜ਼ਿਲਕਾ ਦੇ ਜਿਹਦੇ ਜਿਹਦੇ ਵਿੱਚ ਜਲਾਲਾਬਾਦ ਕਨਸੀ ਜਮਸੀ ਪੈਂਦੀ ਹੈ ਸ਼ੇਵਲਾਲ ਡੋਡਾ ਨੂੰ ਮਿਲਣ ਗਏ ਇਲੈਕਸ਼ਨ ਕੁਝ ਨੇ ਫੜ ਲਏ 25 ਲੀਟਰ ਮੈਂ ਤੁਹਾਨੂੰ ਖਬਰ ਵੀ ਦਿਖਾ ਦਿੰਨਾ ਮੇਰੇ ਕੋਲੇ ਅੱਜ ਸਵੇਰੇ ਮੈਂ ਅਖਬਾਰ ਦੇ ਵਿੱਚ ਪੜਿਆ ਮੈਂ ਖਬਰ ਦਿਖਾ ਸਕਦਾ ਤੁਹਾਨੂੰ ਇਹ ਅਖਬਾਰ ਦੇ ਵਿੱਚ ਕੀ ਲਿਖਿਆ ਅਕਾਲੀ ਦਲ ਦੇ 25 ਲੀਟਰ ਜਿਹੜੇ ਕਿ ਗੁੰਡੇ ਨੂੰ ਇੱਕ ਗੁੰਡੇ ਨੂੰ ਮਿਲਣ ਕਹੀ ਸੀ ਕਿਵੇਂ ਕਰਨਾ ਹੁਣ ਗੁੰਡਾਗਰਦੀ ਕਿਵੇਂ ਕਰਨੀ ਹੈ ਕੀ ਟਾਈਟਲ ਹੈ ਫਾਜ਼ਿਲਕਾ ਜੇਲ੍ਹ ਚੋਂ ਸੁਪੈਟ ਕਰਨ ਵਾਲੇ ਦੋ ਦਰਜਨ ਕਾਲੀ ਨੇਤਾ ਗ੍ਰਿਫਤਾਰ ਸ਼ਿਵ ਲਾਲ ਡੋਡਾ ਨਾਲ ਕਰ ਰਹੇ ਸਨ ਗੁਪਤ ਮੀਟਿੰਗ ਸਹਾਇਕ ਜੇਲ੍ਹ ਸੁਪਰਡੈਂਟ ਮੋਤਲ ਦੋਸਤੋ ਲੱਗੇ ਨਾ ਪਤਾ ਹੁਣੇ ਇਹ ਗੁੰਡਿਆਂ ਨਾਲ ਹੁਣ ਇਲੈਕਸ਼ਨਲ ਲੜਨਗੇ ਨਾਬਾ ਜੇਲ੍ਹ ਦੇ ਜਿੰਨੇ ਵੀ ਇਹ ਭਜਾ ਕੇ ਲੈ ਕੇ ਹਨ ਸਾਰੇ ਇਹਨਾਂ ਕੋਲ ਨਹੀਂ ਹੋ ਸਕਦਾ ਹੈ ਮੈਨੂੰ ਗੋਲੀ ਵੱਜ ਜਾਵੇ ਹੋ ਸਕਦਾ ਸਾਡੇ ਕਿਸੇ ਲੀਡਰ ਦੀ ਜਾਨ ਚਲੀ ਜਾਵੇ ਅਸੀਂ ਪ੍ਰੇਪੇਅਰ ਹਾਂ ਇਸ ਗੱਲ ਵਾਸਤੇ ਪਰ ਥੈਂਕਸ ਟੂ ਇਲੈਕਸ਼ਨ ਕਮਿਸ਼ਨ ਜਿਨ੍ਹਾਂ ਨੇ ਪਹਿਲੇ ਦਿਨ ਹੀ ਐਕਸ਼ਨ ਲੈ ਲਿਆ ਇਹ ਫਾਜ਼ਲ ਕਾ ਜੇਲ ਦੇ ਵਿੱਚ ਸ਼ਿਵ ਲਾਲ ਡੋਡਾ ਜੀ ਨੇ ਧੀਮ ਟਾਂਕ ਦੀਆਂ ਲੱਤਾਂ ਵੱਡੀਆਂ ਸੀ ਉਸ ਦਲ ਤੋਂ ਨੌਜਵਾਨ ਦੀਆ ਉਹਨੂੰ ਮਿਲਣ ਗਏ ਨੇ ਕਿ ਕਿਵੇਂ ਕਰਨਾ ਹੈ ਜੀ ਜਲਾਲਾਬਾਦ ਦਾ ਕਿਵੇਂ ਕਰਨਾ ਹੈ ਫਾਜ਼ਲ ਕਾ ਦਾ ਕਿਵੇਂ ਕਰਨਾ ਹੈ ਇੱਥੋਂ ਇਹ ਸਿੱਧ ਹੋ ਸਕਦਾ ਹੈ ਕਿ ਜੇ ਆਕਾਲੀ ਦਲ ਦੀ ਦੁਬਾਰਾ ਸਰਕਾਰ ਆ ਗਈ। ਟ੍ਰੇਨ ਆ ਗਈ। ਜੇ ਆਕਾਲੀ ਦਲ ਦੀ ਦੁਬਾਰਾ ਸਰਕਾਰ ਆ ਗਈ ਤਾਂ ਪੰਜਾਬ ਰਹਿਣ ਲਈ ਸੇਫ ਜਗ੍ਹਾ ਨਹੀਂ ਰਹੋਗੀ। ਮੈਂ ਇੱਕ ਮੈਂਬਰ ਪਾਰਲੀਮੈਂਟਾਂ ਜੇ ਮੈਂ ਤੁਹਾਨੂੰ ਇਹ ਕਹਿ ਸਕਦਾ ਕਿ ਕਿਸੇ ਵੀ ਸਮੇਂ ਗੋਲੀ ਵੱਜ ਸਕਦੀ ਹੈ ਸਾਨੂੰ। ਤਾਂ ਆਮ ਬੰਦੇਆਂ ਕੀ ਹਾਲ ਹੋਊਗਾ? ਆ ਇਸ ਗੁੰਡਾਗਰਦੀ ਦੇ ਲੈਵਲ ਤੱਕ ਉਤਰੇ ਹੋਏ ਨੇ ਹੁਣੇ। ਕਿਉਂਕਿ ਹਾਰ ਰਹੇ ਨੇ। ਬੋਖਲਾਰਜ ਨੇ ਸੋ ਅਕਾਲੀ ਦਲ ਦੇ ਪੱਛੀ ਲੀਟਰ ਜੇਲ੍ਹ ਦੇ ਵਿੱਚ ਮੁਲਾਕਾਤ ਕਰਨ ਗਏ ਸ਼ਿਵ ਲਾਲ ਡੋਡੇ ਨਾਲ ਕਿ ਕਿਹੜੇ ਕਿਹੜੇ ਗੁੰਡੇ ਤੂੰ ਹੋਰ ਦੇਵੇਂਗਾ ਹੁਣ ਜੇ ਜੇਲ੍ਹ ਚੋ ਹੋ ਸਕਦਾ ਫਾਜ਼ਲ ਕਾ ਦੀ ਜੇਲ੍ਹ ਚੋ ਵੀ ਐਸੀ ਤਰ੍ਹਾਂ ਗੁੰਡੇ ਭੱਜਣ ਤੇ ਜਿਹਦੇ ਜਿਹਦੇ ਵਾਸਤੇ ਕਵੇ ਸੁਖੀਰਵਾਲ ਕੇ ਪਾਕਿਸਤਾਨ ਦਾ ਹੱਥ ਆ ਮੁੰਡੇ 2-4 ਮਹੀਨਾ ਸਿਕਿਉਰਟੀ ਵਾਲੇ ਨੇ ਚਲੋ ਮੈਂ ਧੰਨਵਾਦ ਕਰਦਾ ਇਹਨਾਂ ਦਾ ਵੀ ਇਨਾਂ ਦੇ ਮਾਵਾ ਦਾ ਵੀ ਕਿ ਜਿਹੜੀ ਜਿਨ੍ਹਾਂ ਨੇ ਆਪਣੇ ਸੀਨੇ ਮੇਰੇ ਮੇਰੇ ਅੱਗੇ ਢਾ ਰੱਖੇ ਨੇ ਬਾਕੀ ਤੁਸੀਂ ਬਾਕੀ ਪਰਮਾਤਮਾ ਪਰ ਇਹਨਾਂ ਦੀ ਗੁੰਡਾਗਰਦੀ